ਆਓ ਗੁਰਮੁਖ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਦੀ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ ਤੋਂ ਆਪਾਂ ਚਿੰਤਾ ਫਿਕਰਾਂ ਤੋਂ ਬਚ ਜਾਈਏ, ਜਮਾਂ ਦੀ ਮਾਰ ਤੋਂ ਵੀ ਬਚ ਜਾਈਏ। ਜੋ ਅੱਜ ਆਪਾਂ 84 ਲੱਖ ਜੂਨਾਂ ਸੁਣਦੇ ਦੇਖਦੇ ਆ ਰਹੇ ਹਾਂ, ਇਹਨਾਂ ਲੋਕ ਜੂਨਾਂ ਤੋਂ ਵੀ ਆਪਾਂ ਬਚ ਸਕੀਏ। ਬਚਿਆ ਤਾਂ ਜਾ ਸਕਦਾ ਪਿਆਰਿਓ, ਜੇ ਪੂਰੇ ਗੁਰੂ ਦੇ ਨਾਲ ਸਾਡਾ ਮਿਲਾਪ ਹੋ ਜਾਵੇ ਤਾਂ। ਸੰਸਾਰ ਵਿੱਚ ਗੁਰੂਆਂ ਦਾ ਕੋਈ ਅੰਤ ਨਹੀਂ। ਜਗਤ ਗੁਰੂ ਕਹਾਉਣ ਵਾਲੇ ਬਹੁਤ ਇਸ ਟਾਈਮ ਤੇ ਆ। ਜਗਤ ਗੁਰੂ ਹੋਇਆ ਤੇ ਕੇਵਲ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਹੋਏ ਨੇ।
ਇਹ ਗੱਲ ਵੱਖਰੀ ਆ ਕਿ ਗੁਰੂ ਨਾਨਕ ਸਾਹਿਬ ਦੀ ਰੀਸ ਤੇ ਅੱਜ ਬਹੁਤ ਸਾਰਿਆਂ ਨੂੰ ਜਗਤ ਗੁਰੂ ਕਿਹਾ ਜਾਂਦਾ ਹੈ। ਖੈਰ ਚਲੋ, ਆਪਣੇ ਥਾਂ ਤੇ ਉਹ ਸਭ ਚੰਗੇ ਹੋਣਗੇ, ਆਪਾਂ ਇਸ ਗੱਲ ਵਿੱਚ ਨਹੀਂ ਪੈਣਾ। ਇਹ ਤਾਂ ਪਾਤਸ਼ਾਹ ਨੇ ਇੱਕ ਮੋਹਰ ਲਾਤੀ, ਸਾਨੂੰ ਲਿਖ ਕੇ ਦੇ ਦਿੱਤਾ ਕਿ ਕਾਚੇ ਗੁਰ ਤੇ ਮੁਕਤ ਨਾ ਹੋਈ। ਕੱਚੇ ਗੁਰੂ ਤੋਂ ਮੁਕਤੀ ਦੀ ਅਸੀਂ ਆਸ ਰੱਖੀਏ ਤੇ ਕੱਚੇ ਗੁਰੂ ਤੋਂ ਮੁਕਤੀ ਮਿਲਣਾ ਬਹੁਤ ਔਖਾ ਹੈ। ਇਹ ਗੱਲ ਵੱਖਰੀ ਆ ਕਿ ਹਰ ਗੁਰੂ ਜਿਹੜਾ ਬਣਿਆ ਹੋਇਆ, ਉਹ ਆਪਣੇ ਆਪ ਨੂੰ ਪੂਰਾ ਕਹਾਉਂਦਾ ਹੈ। ਘਟ ਨਾ ਕਨੇ, ਸਭ ਕਹਤੇ ਪੂਰਾ, ਘਟ ਨਾ ਕਨੇ ਕਹਾਇਆ। ਸਾਰੇ ਕਹਿੰਦੇ ਮੈਂ ਪੂਰਾ ਹਾਂ, ਕਮੀ ਕਿਸੇ ਵਿੱਚ ਨਹੀਂ। ਤੇ ਜੇ ਕਮੀ ਕਿਸੇ ਵਿੱਚ ਨਹੀਂ ਤੇ ਫਿਰ ਗੁਰੂ ਸਾਹਿਬ ਨੇ ਸਾਨੂੰ ਇਹ ਕਿਉਂ ਬਖਸ਼ ਕੀਤੀ ਸਾਡੇ ਤੇ ਵੀ ਕਾਚੇ ਗੁਰ ਤੇ ਮੁਕਤ ਨਾ ਪਾਈ? ਇਹਦਾ ਮਤਲਬ ਕੱਚਾ ਗੁਰੂ ਹੈ। ਢੂੰਡ ਸੰਤ ਸੱਜਣ ਪੱਕਿਆ, ਕਹਿੰਦੇ ਪੱਕਾ ਗੁਰੂ, ਪੂਰਾ ਗੁਰੂ ਸੱਜਣਾ ਲੱਭ ਲਾ, ਤੇਰਾ ਜਨਮ ਮਰਨ ਦਾ ਚੱਕਰ ਜਿਹੜਾ ਖਤਮ ਹੋ ਜਾਊਗਾ। ਆਹ ਰਾਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ ਵਿੱਚ ਜਿਹੜਾ ਗਰਸਿਆ ਹੋਇਆ ਏ, ਦੁੱਖ ਭੋਗ ਰਿਹਾ ਏ, ਇਹ ਤੋਂ ਮੁਕਤ ਹੋ ਜਾਵੇ। ਸਾਡੇ ਅੰਦਰ ਜ਼ਿਆਦਾਤਰ ਇਹੋ ਹੀ ਭੁਲੇਖਾ ਏ ਬਈ ਗੁਰੂ ਹੀ ਬਣਾਉਣਾ ਨਾ, ਇਹਦੇ ਮਗਰ ਬਹੁਤ ਭੀੜ ਆ। ਅਸੀਂ ਭੀੜ ਦੇ ਮਗਰ ਲੱਗਦੇ ਪਿਆਰਿਓ, ਭੀੜ ਦੇ ਮਗਰ ਲੱਗਦੇ ਅਸੀਂ ਵੀ ਇੱਧਰ ਇੰਨੀ ਭੀੜ ਆ, ਇਹ ਪੂਰਾ ਹੋਣਾ। ਪੂਰੇ ਦੀ ਸਾਨੂੰ ਪਛਾਣ ਨਹੀਂ, ਪੂਰੇ ਦੀ ਸਾਨੂੰ ਪਛਾਣ ਨਹੀਂ। ਇੱਕ ਨੁਕਤਾ ਦੱਸਿਆ ਪਾਤਸ਼ਾਹ ਨੇ ਸਾਨੂੰ ਵੀ ਜਿੱਥੇ ਜਾ ਕੇ ਸ਼ਾਂਤੀ ਆ ਜਾਵੇ, ਵਾਤਾਵਰਨ ਬਿਲਕੁਲ ਸਹੀ ਹੋ ਜਾਵੇ, ਵਾਤਾਵਰਨ ਸਹੀ ਤੇ ਮਾੜਾ ਵੀ ਹੁੰਦਾ? ਮਾੜਾ ਨਹੀਂ ਹੁੰਦਾ। ਫਿਰ ਜਿੱਥੇ ਸ਼ੋਰ ਸ਼ਰਾਬਾ ਹੋਵੇ, ਉਹ ਵਾਤਾਵਰਨ ਸਹੀ ਨਹੀਂ। ਜਿੱਥੇ ਜਾ ਕੇ ਸ਼ਾਂਤੀ ਮਿਲ ਜਾਵੇ, ਮੌਨ ਹੋ ਜਾਏ ਬੰਦਾ, ਉਹ ਪੂਰੇ ਗੁਰੂ ਦਾ ਓਰਾ ਹੈ। ਭਾਵ ਪੂਰੇ ਗੁਰੂ ਦੀ ਕਮਾਈ ਆ। ਇਹ ਕਿੱਡਾ ਵੱਡਾ ਕਿਸੇ ਦਾ ਓਰਾ ਹੈ, ਕਿੱਡੀ ਵੱਡੀ ਕਿਸੇ ਦੀ ਕਮਾਈ ਆ, ਇਹਦਾ ਉੱਥੇ ਕੋਲ ਬੈਠਿਆਂ ਪਤਾ ਲੱਗਦਾ ਹੈ। ਪਰ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਕਮਾਈ ਦਾ ਕੋਈ ਅੰਤ ਹੀ ਨਹੀਂ, ਇਸੇ ਕਰਕੇ ਉਹਨਾਂ ਨੇ ਸਾਨੂੰ ਥਾਂ ਥਾਂ ਜੀਵਨ ਜਾਚ ਦੱਸੀ। ਸਾਨੂੰ ਸਾਰਿਆਂ ਨੂੰ, ਸੰਸਾਰ ਨੂੰ ਜੀਵਨ ਜਾਚ ਦੱਸੀ। ਜੋਗੀ ਨੂੰ ਜੋਗੀ ਦਾ ਮਾਰਗ ਦੱਸਿਆ, ਉਹਦੀਆਂ ਕਮੀਆਂ ਕੱਢੀਆਂ। ਜੋਗੀ, ਇਸ ਤਰ੍ਹਾਂ ਜੋਗ ਨਹੀਂ ਪਾਇਆ ਜਾਣਾ, ਇਹਨਾਂ ਗੱਲਾਂ ਨਾਲ ਭਰਮਾ ਕੇ ਜੋਗੀ ਨਹੀਂ ਬਣਿਆ ਜਾਣਾ, ਇਹਨਾਂ ਬਾਹਰ ਦੀਆਂ ਨਿਸ਼ਾਨੀਆਂ ਨਾਲ ਜੋਗੀ ਨਹੀਂ ਬਣਿਆ ਜਾਣਾ। ਜੇ ਸਿੱਧਾਂ ਨਾਲ ਮਿਲਾਪ ਹੋਇਆ ਤੇ ਸਿੱਧਾਂ ਨੂੰ ਇਹ ਗੱਲ ਕਹੀ ਵੀ ਸਿੱਧੀ ਆਹ ਸਿੱਧੀ ਨਹੀਂ, ਸਿੱਧੀ ਆ ਇਹਨੂੰ ਸਿੱਧੀ ਕਹਿੰਦੇ ਆ। ਉਹਨਾਂ ਨੂੰ ਢੰਗ ਤਰੀਕਾ ਦੱਸਿਆ। ਕੋਈ ਸੰਨਿਆਸੀ ਮਿਲਿਆ, ਕਿਸ ਤਰ੍ਹਾਂ ਦਾ ਮਿਲਿਆ, ਸਭ ਨੂੰ ਉਹਨਾਂ ਦਾ ਸਹੀ ਮਾਰਗ ਦੱਸਿਆ। ਹੋ ਸਕਦਾ ਜਿੱਥੋਂ ਮਾਰਗ ਚੱਲਿਆ ਹੋਵੇ ਉਹ ਸਹੀ ਹੋਵੇ, ਪਰ ਅੱਗੇ ਚੱਲਦਿਆਂ ਚੱਲਦਿਆਂ ਹਰ ਮਾਰਗ ਵਿੱਚ ਨਾ ਕੋਈ ਨਾ ਕੋਈ ਹੇਰਾਫੇਰੀ ਹੋ ਜਾਂਦੀ ਹੈ। ਕਿ ਅਸੀਂ ਇਹ ਗੱਲ ਕਹੀਏ ਦਾਅਵੇ ਨਾਲ ਵੀ ਜਿਹੜਾ ਸਿੱਖ ਧਰਮ ਆ, ਇਹਦੇ ਵਿੱਚ ਫਰਕ ਨਹੀਂ ਪਿਆ। ਇਹਨਾਂ ਵਿੱਚ, ਇਸ ਵਿੱਚ ਵੀ ਪਿਆਰੋ ਕਰੋੜਾਂ ਗੁਣਾ ਮਿਲਾਵਟ ਹੋ ਗਈ, ਕਰੋੜਾਂ ਕਰੋੜਾਂ ਗੁਣਾ ਮਿਲਾਵਟ ਹੋ ਗਈ। ਕਿੱਦਾਂ ਮਿਲਾਵਟ ਹੋ ਗਈ? ਅੱਜ ਦਿਖਾਵਾ ਰਹਿ ਗਿਆ, ਦਿਖਾਵਾ, ਕੇਵਲ ਗੁਰਸਿੱਖੀ ਦਾ ਦਿਖਾਵਾ। ਇੱਕ ਦੂਜੇ ਨੂੰ ਭੰਡਣਾ, ਨੀਵਾਂ ਦਿਖਾਉਣਾ। ਤੇ ਜਦੋਂ ਇਹ ਮਾਰਗ ਚੱਲਿਆ ਸੀ ਨਾ, ਨਿਰਮਲ ਮਾਰਗ ਚੱਲਿਆ ਸੀਗਾ, ਉਦੋਂ ਪਿਆਰ ਸੀ। ਡਿੱਗੇ ਨੂੰ ਚੁੱਕਣਾ, ਭੁੱਲੇ ਭਟਕੇ ਨੂੰ ਰਾਹ ਤੇ ਪਾਉਣਾ, ਹਰ ਇੱਕ ਨਾਲ ਪਿਆਰ ਕਰਨਾ। ਇਹ ਮਾਰਗ ਜਦੋਂ ਸ਼ੁਰੂ ਹੋਇਆ ਸੀ, ਇਸੇ ਤਰ੍ਹਾਂ ਚੱਲਿਆ, ਬਿਲਕੁਲ ਸੁੱਚਾ ਤੇ ਸੱਚਾ ਮਾਰਗ ਚੱਲਿਆ। ਪਰ ਅੱਜ ਉਹ ਸੁੱਚਾ ਤੇ ਸੱਚਾ ਜਿਹੜਾ ਸੀ ਨਾ ਮਾਰਗ ਪਾਤਸ਼ਾਹ ਨੇ ਸਾਨੂੰ ਦਿੱਤਾ, ਉਹ ਰਹਿ ਨਹੀਂ ਗਿਆ, ਉਹ ਰਹਿ ਨਹੀਂ ਗਿਆ।
ਅਸੀਂ ਕਿਸੇ ਟਾਈਮ ਬੈਠੇ ਸੀ ਕਿਤੇ, ਗੁਰਸਿੱਖ ਕਈ ਜਣੇ ਇਕੱਠੇ ਹੋਏ ਸੀਗੇ। ਮੈਨੂੰ ਕਹਿਣ ਲੱਗਾ, ਬਾਬਾ ਜੀ, ਬਸ ਖਾਲਸਾ ਪੰਥ ਰਾਜ ਆਉਣ ਹੀ ਵਾਲਾ, ਖਾਲਸਾ ਰਾਜ ਆਉਣ ਹੀ ਵਾਲਾ। ਮੈਂ ਕਿਹਾ, ਤੈਨੂੰ ਖਾਲਸੇ ਦੀ ਪਰਿਭਾਸ਼ਾ ਦਾ ਪਤਾ? ਖਾਲਸਾ ਕਹਿੰਦੇ ਕਿਹਨੂੰ ਆ? ਰਾਜ ਇੱਕ ਦੂਜੇ ਦੀਆਂ ਤੁਸੀਂ ਲੱਤਾਂ ਖਿੱਚਣ ਡਏ ਜੇ, ਇੱਕ ਦੂਜੇ ਨੂੰ ਤੁਸੀਂ ਨੀਵਾਂ ਦਿਖਾਉਣ ਡਏ ਜੇ, ਇੰਨੀਆਂ ਕਮੀਆਂ ਤੇ ਰਾਜ ਖਾਲਸਾ ਭੁੱਲ ਜਾਓ। ਇਹ ਨਹੀਂ, ਇੰਨਾ ਸੌਖਾ ਨਹੀਂ ਰਾਜ ਖਾਲਸਾ।